ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਲਗਾਤਾਰ ਅਕਾਲੀ ਦਲ ਵੱਡੇ ਤੋਂ ਵੱਡਾ ਜਿਹੜਾ ਕਿ ਐਲਾਨ ਕਰ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਪੰਜਾਬ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਪੰਜਾਬੀਆਂ ਦਾ ਨੁਕਸਾਨ ਹੈ, ਉਸ ਨੂੰ ਲੈ ਕੇ ਮੁਆਵਜ਼ਾ ਜਿਹੜਾ ਕਿ ਜ਼ਰੂਰ ਦੇਣਾ ਚਾਹੀਦਾ। ਤੇ ਜਿਸ ਦੇ ਤਹਿਤ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਕਿ ਫਤਿਹ ਰੈਲੀ ਜਿਹੜੀ ਕਿ 31 ਅਗਸਤ ਨੂੰ ਹੋਣੀ ਸੀ, ਪਰੰਤੂ ਉਹ ਹੁਣ ਮੁਲਤਵੀ ਕਰ ਦਿੱਤੀ ਗਈ ਹੈ। ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ। ਦੂਜੇ ਪਾਸੇ ਉਹਨਾਂ ਨੇ ਜਿਹੜਾ ਕਿ ਪੰਜਾਬ ਦੇ ਹੱਕਾਂ ਦੇ ਵਿੱਚ ਜਿਹੜਾ ਕਿ ਮੁੱਦਾ ਉਠਾਇਆ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਜਿਹੜਾ ਕਿ ਅਸੀਂ ਇਸ ਰੈਲੀ ਨੂੰ ਮੁਲਤਵੀ ਕਰ ਦਿੱਤਾ ਹੈ ਤੇ ਦੂਜੇ ਪਾਸੇ ਕੁਝ ਸਰਕਾਰ ਦੇ ਉੱਤੇ ਸਵਾਲ ਚੱਕੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਿਛਲੇ ਕਈ ਦਿਨਾਂ 'ਚ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋ ਗਈ ਹੈ। ਮੈਂ ਫਾਜ਼ਿਲਕਾ ਤੇ ਅਬੋਹਰ ਸਾਈਡ ਵੀ ਜਾ ਕੇ ਆਇਆ, ਸੁਲਤਾਨਪੁਰ ਲੋਧੀ ਵੀ, ਤੇ ਅੱਜ ਮੈਂ ਤਰਨਤਾਰਨ ਜਾ ਰਿਹਾ। ਮੈਨੂੰ ਹੁਣੀ ਖਬਰ ਆਈ ਕਿ ਹੁਸ਼ਿਆਰਪੁਰ ਸਾਈਡ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ। ਮੈਂ ਸਾਰੇ ਅਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ 'ਚ ਜਾਈਏ ਤੇ ਮਦਦ ਕਰੀਏ। ਜੇ ਕਿਸੇ ਚੀਜ਼ ਦੀ ਵੀ ਲੋੜ ਹੈ, ਜੇ ਮੈਨਪਾਵਰ ਦੀ ਲੋੜ ਹੈ, ਜੇ ਉੱਥੇ ਕੋਈ ਡੀਜ਼ਲ ਦੀ ਲੋੜ ਹੈ, ਜੇ ਉੱਥੇ ਕੋਈ ਰਾਸ਼ਨ ਦੀ ਲੋੜ ਹੈ, ਜੇ ਕੋਈ ਟਰੈਕਟਰ ਦੀ ਲੋੜ ਹੈ, ਜੇ ਕੋਈ ਜੇਸੀਬੀ ਦੀ ਲੋੜ ਹੈ, ਆ ਜਿਹੜੇ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੇ 'ਚ ਸਮੱਸਿਆ ਹੈ, ਨਾਲ ਦੇ ਸਾਰੇ ਹਲਕੇ ਉਹਦੀ ਸਪੋਰਟ ਤੇ ਉਹਨਾਂ ਤੇ ਆ ਜਾਣ। ਤੇ ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ 31 ਤਰੀਕ ਨੂੰ ਫਤਿਹ ਰੈਲੀ ਦੇ ਨਾਂ ਤੇ ਅਸੀਂ ਇਕੱਠ ਕਰ ਰਹੇ ਸੀ, ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਲੁੱਟਣ ਦਾ ਪ੍ਰੋਗਰਾਮ ਆਪ ਦਾ ਸੀ, ਝਾੜੂ ਵਾਲਿਆਂ ਦਾ ਸੀ, ਤੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਗੋਡੇ ਟੇਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ, ਉਹਦੇ ਫਤਿਹ ਰੈਲੀ ਨੂੰ ਵੀ ਅਸੀਂ ਅੱਗੇ ਪੋਸਟਪੋਨ ਕਰ ਰਹੇ ਹਾਂ, ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ, ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ। ਪਿਛਲੇ ਕਈ ਦਿਨਾਂ 'ਚ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋ ਗਈ ਹੈ। ਮੈਂ ਫਾਜ਼ਿਲਕਾ ਤੇ ਅਬੋਹਰ ਸਾਈਡ ਵੀ ਜਾ ਕੇ ਆਇਆ, ਸੁਲਤਾਨਪੁਰ ਲੋਧੀ ਵੀ, ਤੇ ਅੱਜ ਮੈਂ ਤਰਨਤਾਰਨ ਜਾ ਰਿਹਾ। ਮੈਨੂੰ ਹੁਣੀ ਖਬਰ ਆਈ ਕਿ ਹੁਸ਼ਿਆਰਪੁਰ ਸਾਈਡ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ। ਮੈਂ ਸਾਰੇ ਅਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ 'ਚ ਜਾਈਏ ਤੇ ਮਦਦ ਕਰੀਏ। ਜੇ ਕਿਸੇ ਚੀਜ਼ ਦੀ ਵੀ ਲੋੜ ਹੈ, ਜੇ ਮੈਨਪਾਵਰ ਦੀ ਲੋੜ ਹੈ, ਜੇ ਉੱਥੇ ਕੋਈ ਡੀਜ਼ਲ ਦੀ ਲੋੜ ਹੈ, ਜੇ ਉੱਥੇ ਕੋਈ ਰਾਸ਼ਨ ਦੀ ਲੋੜ ਹੈ, ਜੇ ਕੋਈ ਟਰੈਕਟਰ ਦੀ ਲੋੜ ਹੈ, ਜੇ ਕੋਈ ਜੇਸੀਬੀ ਦੀ ਲੋੜ ਹੈ, ਆ ਜਿਹੜੇ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੇ 'ਚ ਸਮੱਸਿਆ ਹੈ, ਨਾਲ ਦੇ ਸਾਰੇ ਹਲਕੇ ਉਹਦੀ ਸਪੋਰਟ ਤੇ ਉਹਨਾਂ ਤੇ ਆ ਜਾਣ। ਤੇ ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ 31 ਤਰੀਕ ਨੂੰ ਫਤਿਹ ਰੈਲੀ ਦੇ ਨਾਂ ਤੇ ਅਸੀਂ ਇਕੱਠ ਕਰ ਰਹੇ ਸੀ, ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਲੁੱਟਣ ਦਾ ਪ੍ਰੋਗਰਾਮ ਆਪ ਦਾ ਸੀ, ਝਾੜੂ ਵਾਲਿਆਂ ਦਾ ਸੀ, ਤੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਗੋਡੇ ਟੇਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ, ਉਹਦੇ ਫਤਿਹ ਰੈਲੀ ਨੂੰ ਵੀ ਅਸੀਂ ਅੱਗੇ ਪੋਸਟਪੋਨ ਕਰ ਰਹੇ ਹਾਂ, ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ, ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ।